ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾਉਣਗੇ ਕਰੇਲੇ ਦੀ ਸਬਜ਼ੀ। ਪਿਆਜ਼ ਆਪਾਂ ਨੇ ਲੰਬੇ ਲੰਬੇ ਕੱਟੇ ਨੇ। ਕਰੇਲਿਆਂ ਨੂੰ ਆਪਾਂ ਨੇ ਜੀ ਕੱਦੂਕਸ਼ ਕਰਕੇ ਨਮਕ ਹਲਦੀ ਲਾ ਕੇ ਰੱਖਤੇ ਸੀ। ਫਿਰ ਆਪਾਂ ਇਹਨਾਂ ਨੂੰ ਘੁੱਟ ਕੇ ਨਿਚੋੜ ਕੇ ਜੀ ਤੇ ਇਹਨਾਂ ਦਾ ਪਾਣੀ ਕੱਢ ਲਿਆ ਜੀ। ਆਪਾਂ ਇਹਨੂੰ ਪਾਣੀ ਨੂੰ ਪੀ ਵੀ ਸਕਦੇ ਹਾਂ। ਹੁਣ ਆਪਾਂ ਇਹਨਾਂ ਦੀ ਬਣਾਵਾਂਗੇ ਜੀ ਸਬਜ਼ੀ। ਕੜਾਹੀ ਆਪਾਂ ਨੇ ਰੱਖ ਲਈ ਗਰਮ ਜੀ। ਇਹਦੇ ਵਿੱਚ ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ। ਕੜਾਹੀ ਆਪਣੀ ਗਰਮ ਹੋ ਚੁੱਕੀ ਜੀ। ਆਪਾਂ ਐਡ ਕਰ ਦਾਂਗੇ ਸਰ੍ਹੋਂ ਦਾ ਤੇਲ 2-3 ਵੱਡੇ ਚਮਚ। ਆਪਾਂ ਜੀ ਐਡ ਕਰ ਦਾਂਗੇ ਜੀਰਾ, ਸਾਬਤ ਜੀਰਾ। ਹੁਣ ਆਪਾਂ ਐਡ ਕਰ ਦਾਂਗੇ ਜੀ ਪਿਆਜ਼। ਆਪਾਂ ਨੇ ਪਿਆਜ਼ ਹੀ ਲੰਬੇ ਲੰਬੇ ਕੱਟੇ ਨੇ। ਤੁਸੀਂ ਕਿਸੇ ਵੀ ਸਾਈਜ਼ ਦੇ ਕੱਟ ਸਕਦੇ ਹੋ, ਛੋਟੇ ਵੱਡੇ, ਜਿਹੋ ਜਿਹੇ ਤੁਹਾਨੂੰ ਠੀਕ ਲੱਗਦੇ ਨੇ। ਆਪਾਂ ਲਗਾਤਾਰ ਹਿਲਾਉਂਦੇ ਹੋਏ ਇਹਨਾਂ ਨੂੰ ਪਕਾ ਲਾਂਗੇ। ਕਰੇਲਿਆਂ ਦੇ ਵਿੱਚ ਤਾਂ ਜੀ ਜਿਹੜੇ ਪਿਆਜ਼ ਨੇ ਲੰਬੇ ਲੰਬੇ ਕੱਟੇ ਵਧੀਆ ਲੱਗਦੇ ਨੇ। ਦੂਜੀਆਂ ਸਬਜ਼ੀਆਂ ਨੂੰ ਆਪਾਂ ਥੋੜ੍ਹੇ ਜਿਹੇ ਛੋਟੇ ਕੱਟਦੇ ਹਾਂ ਤਾਂ ਉਹ ਵਧੀਆ ਰਹਿੰਦੇ ਨੇ। ਆਪਾਂ ਜੀ ਲਗਾਤਾਰ ਹਿਲਾਉਂਦੇ ਹੋਏ ਇਹਨਾਂ ਨੂੰ ਲਾਈਟ ਬਰਾਊਨ ਜਿਹਾ ਕਲਰ ਚੇਂਜ ਕਰ ਲਾਂਗੇ। ਜਿਹੜੇ ਵੀਰ ਭੈਣ ਜੀ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਤਰੱਕੀ ਬਖਸ਼ੇ, ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਰਹਿਣ ਜੀ। ਇਸੇ ਤਰ੍ਹਾਂ ਜੀ ਆਪਣਾ ਪਿਆਰ ਸਪੋਰਟ ਬਣਾਈ ਰੱਖਿਓ। ਆਪਣੀ ਵੀਡੀਓ ਨੂੰ ਜੀ ਲਾਈਕ ਵੀ ਕਰ ਦਿਆ ਕਰੋ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ। ਹਾਂਜੀ, ਪਿਆਜ਼ ਆਪਾਂ ਨੇ ਜੀ ਲਾਈਟ ਬਰਾਊਨ ਜਿਹੇ ਹਲਕੇ ਜਿਹੇ ਕਰ ਲਏ ਫਰਾਈ। ਹੁਣ ਆਪਾਂ ਨਾਲ ਹੀ ਜੀ ਪਾ ਦਾਂਗੇ ਕਰੇਲੇ। ਕੱਦੂਕਸ਼ ਕਰਕੇ ਰੱਖੇ ਹੋਏ, ਨਮਕ ਹਲਦੀ ਪਾ ਕੇ ਲਾ ਕੇ ਰੱਖਤੇ ਸੀਗੇ ਜੀ। ਫਿਰ ਘੁੱਟ ਕੇ ਇਹਨਾਂ ਦਾ ਪਾਣੀ ਕੱਢਤਾ ਸੀਗਾ। ਤੇ ਆਪਾਂ ਪਿਆਜ਼ਾਂ ਦੇ ਨਾਲ ਹੀ ਜੀ ਇਹਨਾਂ ਨੂੰ ਐਡ ਕਰਤਾ, ਨਾਲ ਹੀ ਪਕਾ ਲਾਂਗੇ ਜੀ। ਇਸ ਤਰ੍ਹਾਂ ਕਰੇਲਿਆਂ ਨੂੰ ਨਾ ਕੱਦੂਕਸ਼ ਕਰਕੇ ਜ਼ਰੂਰ ਸਬਜ਼ੀ ਬਣਾ ਕੇ ਦੇਖਿਓ ਜੀ, ਬਹੁਤ ਵਧੀਆ ਬਣਦੀ ਹੈ। ਆਪਾਂ ਜੀ ਕੱਢ ਲਿਆ ਇਹਨਾਂ ਦਾ ਪਾਣੀ। ਪਾਣੀ ਨੂੰ ਆਪਾਂ ਪੀ ਸਕਦੇ ਹਾਂ ਜੀ। ਆਪਾਂ ਜੀ ਟਮਾਟਰ ਐਡ ਕਰਤਾ, ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਨਮਕ, ਲੂਣ ਆਪਣੇ ਸਵਾਦ ਟੇਸਟ ਅਨੁਸਾਰ, ਥੋੜ੍ਹੀ ਜਿਹੀ ਹਲਦੀ। ਆਪਾਂ ਜੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਥੋੜ੍ਹੀ ਜਿਹੀ ਜੀ ਆਪਾਂ ਮਿਰਚ ਐਡ ਕਰ ਦਾਂਗੇ, ਥੋੜ੍ਹੀ ਜਿਹੀ ਪਾਉਣੀ ਆ ਜੀ, ਕਿਉਂਕਿ ਸਬਜ਼ੀ ਆਪਣੀ ਥੋੜ੍ਹੀ ਹੋਈ ਆ। ਜੇ ਤੁਸੀਂ ਵੱਧ ਖਾਂਦੇ ਹੋ ਤਾਂ ਜੀ ਵੱਧ ਐਡ ਕਰ ਸਕਦੇ ਹੋ, ਹਰੀ ਮਿਰਚ ਵੀ ਪਾ ਸਕਦੇ ਹੋ, ਜਿਹੜੀ ਪਸੰਦ ਹੋਵੇ ਜੀ ਉਹੀ ਪਾ ਸਕਦੇ। ਮਿਰਚ ਨੂੰ ਵੀ ਆਪਾਂ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਸਾਰੀ ਸਬਜ਼ੀ ਦੇ ਵਿੱਚ ਜੀ ਮਿਕਸ ਕਰ ਦਾਂਗੇ। ਆਪਾਂ ਜੀ ਵਿੱਚ ਬੇਸਣ ਐਡ ਕਰ ਦਾਂਗੇ 2 ਚਮਚ। ਬੇਸਣ ਆਪਾਂ ਨੇ ਜੀ ਕੱਚਾ ਨਹੀਂ ਐਡ ਕੀਤਾ, ਆਪਣਾ ਬੇਸਣ ਜੀ ਸੇਕ ਲਵਾ ਕੇ ਥੋੜ੍ਹਾ ਜਿਹਾ ਪਕਾ ਕੇ ਰੱਖਿਆ ਹੋਇਆ। ਆਪਾਂ ਕੱਚਾ ਬੇਸਣ ਨਹੀਂ ਪਾਉਂਦੇ ਹੈਗੇ ਜੀ, ਫਿਰ ਵਧੀਆ ਟੇਸਟ ਆ ਜਾਊਗਾ ਸਬਜ਼ੀ ਦੇ ਵਿੱਚ। ਥੋੜ੍ਹਾ ਜਿਹਾ ਜੀ ਆਪਾਂ ਪਾਣੀ ਐਡ ਕਰ ਦਾਂਗੇ। ਆਪਾਂ ਬਸ ਜੀ ਕੜਛੀ ਕੇ ਪਾਣੀ ਪਾਇਆ, ਕਿਉਂਕਿ ਆਪਣੀ ਸਬਜ਼ੀ ਆ ਫਿਰ ਥੱਲੇ ਨਹੀਂ ਲੱਗੂਗੀ ਜੀ ਕੜਾਹੀ ਦੇ, ਬਸ ਇਸ ਕਰਕੇ ਓਨਾ ਕੁ ਪਾਣੀ ਪਾਇਆ। ਆਪਾਂ ਢੱਕ ਦਾਂਗੇ ਜੀ ਗੈਸ ਨੂੰ ਸਿਮ ਕਰਕੇ, ਸਿਮ ਗੈਸ 'ਤੇ ਪਕਾਵਾਂਗੇ, ਵਿੱਚ ਵਿੱਚ ਚੈੱਕ ਕਰਦੇ ਰਹਾਂਗੇ ਜੀ। ਹਾਂਜੀ, ਆਪਾਂ ਸਬਜ਼ੀ ਨੂੰ ਜੀ ਵਿੱਚ ਵਿੱਚ ਨਾਲ ਦੀ ਨਾਲ ਚੈੱਕ ਕਰ ਲਾਂਗੇ, ਹਿਲਾਉਂਦੇ ਰਹਾਂਗੇ ਵੀ ਥੱਲੇ ਨਾ ਲੱਗ ਜਾਵੇ, ਕਿਉਂਕਿ ਆਪਾਂ ਨੇ ਇਹਦੇ ਵਿੱਚ ਬੇਸਣ ਐਡ ਕਰਿਆ ਜੀ। ਜ਼ਰੂਰ ਜਿਸ ਤਰ੍ਹਾਂ ਸਬਜ਼ੀ ਬਣਾ ਕੇ ਟਰਾਈ ਕਰਿਓ, ਬਹੁਤ ਵਧੀਆ ਬਣਦੀ ਹੈ ਜੀ। ਥੋੜ੍ਹਾ ਜਿਹਾ ਜੀ ਆਪਾਂ ਅੱਧਾ ਇਹਦੇ ਵਿੱਚ ਨਿੰਬੂ ਦਾ ਰਸ ਐਡ ਕਰ ਦਾਂਗੇ। ਨਿੰਬੂ ਪਾਉਣ ਤੋਂ ਬਾਅਦ ਜੀ ਆਪਾਂ ਸਬਜ਼ੀ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਪਕਾ ਲਾਂਗੇ। ਸਬਜ਼ੀ ਦੀ ਸ਼ਾਈਨਿੰਗ ਜੀ ਬਹੁਤ ਵਧੀਆ ਆ ਰਹੀ। ਆਪਾਂ ਲਗਾਤਾਰ ਸਬਜ਼ੀ ਨੂੰ ਵੀ ਹਿਲਾਉਂਦੇ ਰਹਾਂਗੇ ਵੀ ਥੱਲੇ ਨਾ ਲੱਗ ਜਾਵੇ ਕੜਾਹੀ ਦੇ। ਢੱਕ ਦਾਂਗੇ ਜੀ ਆਪਾਂ। ਗੈਸ ਨੂੰ ਆਪਾਂ ਸਿਮ ਰੱਖਾਂਗੇ ਤੇ ਜੇ ਆਪਾਂ ਗੈਸ ਫੁੱਲ ਕਰ ਦਾਂਗੇ ਤਾਂ ਜੀ ਨੀਚੇ ਇਹ ਜਲ ਜੂਗੀ, ਕਿਉਂਕਿ ਇਹਦੇ ਵਿੱਚ ਬੇਸਣ ਪਾਇਆ ਹੋਇਆ। ਆਪਾਂ ਇਹਨੂੰ ਸਿਮ ਗੈਸ 'ਤੇ ਪਕਾਵਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਗੈਸ ਬੰਦ ਕਰਤਾ, ਆਪਾਂ ਹੁਣ ਇੱਕ ਡੋਂਗੇ ਦੇ ਵਿੱਚ ਇਹਨੂੰ ਸਰਵ ਕਰ ਲਾਂਗੇ। ਹਾਂਜੀ, ਸਬਜ਼ੀ ਜੀ ਆਪਾਂ ਨੇ ਇੱਕ ਡੋਂਗੇ 'ਚ ਸਰਵ ਕਰ ਲਈ ਜੀ। ਬਹੁਤ ਵਧੀਆ ਆਪਣੀ ਸਬਜ਼ੀ ਬਣੀ ਹੈ। ਤੁਸੀਂ ਵੀ ਜ਼ਰੂਰ ਬਣਾਇਓ ਜੀ, ਜ਼ਰੂਰ ਟਰਾਈ ਕਰਿਓ ਜੀ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਜੀ ਇੱਕ ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।